ਹਾਂਜੀ, ਮੈਂ ਗੱਲ ਕਰ ਰਿਹਾ ਸੀ ਮਿੰਟੂ ਜੀ, ਇੱਕ ਮਨਦੀਪ ਦੁੱਗਲ ਨਾਮ ਦੇ ਮੁੰਡੇ ਨੇ ਕਹਿੰਦੇ ਵੀ ਫੇਸਬੁੱਕ ਤੇ ਪੋਸਟ ਪਾਈ ਸੀ ਤੇ ਉਹਦੇ ਤੇ ਕਹਿ ਲਓ ਕਿ ਮਾਮਲਾ ਦਰਜ ਕਰ ਲਿਆ ਤੇ ਪੋਸਟ ਉਹਨੇ ਬੀਬੀ ਛੀਨਾ ਦੇ ਕੋਈ ਨਾਲ ਜੁੜੀ ਹੋਈ ਉਹਨਾਂ ਨੂੰ ਟਿੱਪਣੀ ਕਰਕੇ ਕੋਈ ਪੋਸਟ ਪਾਈ ਸੀ।
ਨਹੀਂ ਦੇਖੋ, ਮੈਂ ਨਹੀਂ ਦੇਖਿਆ ਸਭ ਕੀ ਮਾਜ਼ਰਾ, ਕੀ ਮਾਮਲਾ, ਕੀ ਲਿਖਿਆ। ਇੱਕ ਗੱਲ ਦਾ ਮੈਂ ਹਮੇਸ਼ਾ ਹਮਾਇਤੀ ਹਾਂ ਕਿ ਆਲੋਚਨਾ ਨੂੰ ਸਪੇਸ ਹੋਣੀ ਚਾਹੀਦੀ ਹੈ ਤੇ ਆਲੋਚਨਾ ਮਿਆਰੀ ਹੋਣੀ ਚਾਹੀਦੀ ਹੈ।
ਹੂੰ ਹੂੰ ਜੀ।
ਠੀਕ ਹੈ, ਜੇ ਬੋਲਣ ਦੀ ਆਜ਼ਾਦੀ ਹੈ ਤਾਂ ਉਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੁਝ ਵਾਹਿਯਾਤ ਕਰੀਏ। ਹੁਣ ਮੈਂ ਨਾ ਤਾਂ ਉਹ ਪੜ੍ਹਿਆ ਨਾ ਮੈਂ ਉਹ ਪੜ੍ਹਿਆ, ਸੀਮਤ ਮੈਂ ਟਿੱਪਣੀ ਕਰਾਂਗਾ, ਪਰ ਜੇ ਤੁਸੀਂ ਕੋਈ ਵੈਂਡੇਟਾ ਕਰ ਰਹੇ ਹੋ ਤਾਂ ਉਹ ਗਲਤ ਹੈ।
ਹਾਂਜੀ, ਬਿਲਕੁਲ। ਹੂੰ
ਤੇ ਬੀਬੀ ਛੀਨਾ ਜੀ ਨੂੰ ਤੇ ਦੂਜੀਆਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਨਾ ਸਭ ਤੋਂ ਪਹਿਲਾਂ,
ਜੀ, ਜਿਹੜਾ ਪਹਿਲਾਂ ਵਾਲੇ ਮਸਲੇ ਚੱਲੀ ਜਾਂਦੇ।
ਤੇ ਖਾਸ ਤੌਰ ਤੇ ਇਹਨਾਂ ਦੀ ਜਿਹੜੀ ਕਹਿ ਲਓ ਕਿ ਤਨਜ਼ੀਮ ਹੈ, ਪਾਰਟੀ ਹੈ, ਉਹਨਾਂ ਨੂੰ ਵੇਖਣਾ ਚਾਹੀਦਾ ਕਿ ਬੀਬੀ ਨੇ ਪਰਚਾ ਕਟਵਾਇਆ ਆਪਦੀ ਨੂੰਹ ਤੇ।
ਹੂੰ ਜੀ। ਹੂੰ
ਸਰ ਨਾਗਰਾ ਫੈਮਿਲੀ ਤੇ ਆ ਗਈ ਹੁਣ ਤਾਂ ਇੰਟਰਵਿਊ, ਆਪਾਂ ਪਹਿਲੇ ਦਿਨ ਗੱਲ ਕੀਤੀ ਸੀ ਉਹਨਾਂ ਦੀ, ਉਸ ਤੋਂ ਬਾਅਦ ਤੇ ਨਾਗਰਾ ਫੈਮਿਲੀ ਸਪਸ਼ਟ ਤੌਰ ਤੇ ਇੰਟਰਵਿਊ ਦੇ ਰਹੀ ਆ ਕਿ ਭਾਈ ਕਿਸੇ ਦੇ ਨਾਲ ਅਨਿਆਂ ਨਾ ਹੋਵੇ।
ਜੀ। ਹੂੰ ਜੀ ਜੀ।
ਤੁਸੀਂ ਉਸ ਫੈਮਿਲੀ ਨੂੰ ਬੁਲਾ ਕੇ ਪੁੱਛੋਗੇ ਚੋ ਤੁਸੀਂ
ਬਿਲਕੁਲ, ਉਹਨਾਂ ਦੀ ਗੱਲ ਵੀ ਤੇ ਉਹੀ ਪਹਿਲੇ ਦਿਨ ਤੁਸੀਂ ਕਿਹਾ ਸੀ।
ਤੇ ਬੀਬੀ ਜੀ ਉਹਨਾਂ ਗੱਲਾਂ ਤੇ ਤਾਂ ਜਵਾਬ ਨਹੀਂ ਦੇ ਰਹੇ। ਹੁਣ ਜੇ ਬੰਦੇ ਨੇ ਇਕੱਲਾ ਕੋਈ ਮੰਨ ਲਓ ਕੋਈ ਆਲੋਚਨਾਤਮਕ ਕੰਟੈਂਟ ਪਾਇਆ
ਹੂੰ
ਤਾਂ ਫਿਰ ਤਾਂ ਆਵਾਜ਼ ਉਹੀ ਗੱਲ ਹੈ ਨਾ, ਫਿਰ ਤਾਂ ਗਲਾ ਦੱਬਣ ਵਾਲੀ ਗੱਲ ਹੈ,
ਜੀ।
ਗਲਾ ਦੱਬਣ ਵਾਲੀ ਗੱਲ ਹੈ। ਪਹਿਲੀ ਗੱਲ ਹੈ ਪਰਚਾ ਕਿਉਂ ਕਟਵਾਉਣਾ ਯਾਰ?
ਰੌਲਾ ਤੇ ਇਹੀ ਹੈ ਕਿ ਮਾਮਲਾ ਦਰਜ ਕਰਨ ਲੱਗੇ ਮਿੰਟ ਲਾਉਂਦੇ ਆ।
ਮੰਨ ਲਓ ਜੇ ਕੋਈ ਰੌਲਾ ਗੌਲਾ, ਮੰਨ ਲਓ ਕੋਈ ਗਲਤੀ ਵੀ ਹੋ ਜਾਂਦੀ ਹੈ ਕਿਸੇ ਬੰਦੇ ਤੋਂ, ਤਾਂ ਯਾਰ MLA ਬਹੁਤ ਵੱਡਾ ਹੁੰਦਾ ਹੈ, ਸਮਝਾਇਆ ਬੁਝਾਇਆ ਜਾ ਸਕਦਾ ਕਿ ਭਾਈ ਕਾਰਵਾਈ ਹੋ ਜਾਏਗੀ, ਕੋਈ ਗਲਤ ਮਲਤ ਵੀ ਬੋਲਿਆ ਹੋਵੇ ਤਾਂ ਕਹਿ ਦਿੱਤਾ ਜਾ ਸਕਦਾ।
ਹਾਂਜੀ। ਹੂੰ
ਪਰ ਜੇ ਆਲੋਚਨਾਤਮਕ ਕੰਟੈਂਟ ਹੈ ਤਾਂ ਉਹ ਤੇ ਤੁਸੀਂ ਦੂਜਿਆਂ ਨੂੰ ਡਰਾਉਣ ਵਾਸਤੇ ਕਰਦੇ ਹੋ ਨਾ, ਇਹਨਾਂ ਦੀ ਤੇ ਰਣਨੀਤੀ ਹੈ ਸਭ।
ਹੂੰ ਜੀ।
ਜਦੋਂ ਉੱਤੇ ਇਹੋ ਜਿਹਾ ਕੰਮ ਕਰੋਗੇ ਤੇ ਫਿਰ MLA ਤੇ ਕਰਦੇ ਆ। ਪਰ ਬੀਬੀ ਜੀ ਨੂੰ ਅਸਲ ਗੱਲ ਯਾਨੀ ਉਧਰ ਵੀ ਆਉਣਾ ਚਾਹੀਦਾ, ਜਵਾਬ ਦੇਣਾ ਚਾਹੀਦਾ ਉਹਨਾਂ ਗੱਲਾਂ ਦਾ ਜੀ।
ਹੂੰ ਜੀ ਜੀ ਜੀ। ਖੈਰ ਚਲੋ ਦੋਸਤੋ, ਅੱਗੇ ਨੂੰ ਚੱਲਦੇ ਹਾਂ।
ਅੱਛਾ, ਉਹ ਮੀਡੀਆ ਲਿਖੀ ਜਾਂਦਾ ਸੀ 27 ਟਾਂਕੇ ਲੱਗੇ ਨੇ, ਤੇ ਮੈਂ ਉਹਨਾਂ ਦੀ ਫੋਟੋ ਦੇਖੀ ਉਹਨਾਂ ਦੇ ਪੇਜ ਤੇ ਜਾ ਕੇ, ਉਹਨਾਂ ਦੇ ਮਤਲਬ ਕਿ 4 ਬੈਂਡਡ ਜਿੰਨੀ ਜਗ੍ਹਾ ਸੀ, 27 ਟਾਂਕੇ ਕਿੱਥੇ ਲੱਗੇ?
ਹੂੰ
ਸਾਡੇ ਪੱਤਰਕਾਰ ਵੀ ਪਤਾ ਨਹੀਂ ਕਿੱਥੋਂ ਇਹ ਮੈਡੀਕਲ ਬੁਲਟਨ ਚੱਕਦੇ ਨੇ।
ਸਹੀ ਗੱਲ ਹੈ, ਕਿੱਥੇ 27 ਤੇ ਭਾਈ ਕਿੱਥੇ ਥੋੜੀ।
ਮੈਂ ਤੇ ਆਪ 27 ਤਾਂ ਸਾਡੇ ਵਰਗਿਆਂ ਦੇ ਲੱਗੇ ਆ, ਵੇਖ ਲਓ, ਜ਼ਿਆਦਾ ਹੀ ਲੱਗੇ ਹੀ ਆ, ਵੇਖ ਲਓ ਘੇਰਾ ਆਉਂਦਾ, ਸਮਝਦੇ ਹੋ ਨਾ?
ਹੂੰ ਜੀ।
ਤਾਂ ਹੁਣ ਜੰਨਤ ਤੇ ਪ੍ਰੈਕਟੀਕਲ ਹੀ ਹੋਏ।
ਵਾਕਈ ਫਿਰ ਅਗਲੇ ਦਿਨ ਜਿਸ ਤਰ੍ਹਾਂ ਆਪਾਂ ਗੱਲ ਵੀ ਕੀਤੀ ਸੀ ਕਿ ਜਿਸ ਤਰ੍ਹਾਂ ਫੋਟੋ ਆਈ ਸੀ, ਚਲੋ ਆਪਾਂ ਬਹੁਤੀ ਇਸ ਤੇ ਟਿੱਪਣੀ ਨਹੀਂ ਕਰਦੇ ਹਨਾ, ਪਰ ਉਹ ਸਮਝ ਤੇ ਆਉਂਦੀ ਸੀ ਕਿ ਇੰਨਾ ਵੀ ਗੰਭੀਰ ਮਸਲਾ ਨਹੀਂ ਹੈ ਜਿੰਨਾ ਦਿਖਾਇਆ ਜਾ ਰਿਹਾ।
ਨਹੀਂ, ਉਹ ਤਾਂ ਚਲੋ ਇੱਕ ਮਤਲਬ ਹਾਂ ਵੀ ਉਹ ਸੱਟ ਬਹੁਤ ਗੰਭੀਰ ਦੱਸੀ ਜਾ ਰਹੀ ਸੀ, ਪਰ ਮੈਂ ਫੋਟੋ ਦੇਖੀ ਤਾਂ 27 ਟਾਂਕੇ ਵਾਲਾ ਜਿਹੜਾ ਮੀਡੀਆ ਦਾ ਦਾਅਵਾ ਉਹ ਗਲਤ ਹੈ।
ਜੀ ਜੀ। ਹੂੰ ਹੂੰ।